ਖੀਰਾ ਹੈ ਜੀ, ਚਨੇ। ਇਦੋਂ ਦੁੱਗਣੇ ਤਿੱਗਣੇ ਇਕੱਠੇ ਹੋਰ ਵੱਢੇ ਪਏ ਇਹਨਾਂ ਦੇ। ਹਾਂ, ਇਹਨੂੰ ਇਹੀ ਖੇ ਖਰਾਬ ਨਾ ਕਰੋ। ਲਓ ਜੀ, ਆਹ ਲੈ diet ਤਿਆਰ ਹੋ ਗਈ। ਠੀਕ ਹੈ। ਇਹ ਬਾਈ ਹੁਣ ਕੁਛ ਮਰਜ਼ੀ ਕਰੀ ਚੱਲੋ, ਇਦੋਂ ਉੱਤੇ ਕਹਿੰਦੇ ਮੱਕੇ ਤੋਂ ਪਰੇ ਉਜਾੜ ਹੀ ਆ ਹਨਾ। ਸਸਤੀ ਜਿਹੜੇ ਕਹਿੰਦੇ ਗਰੀਬੀ ਫਲਾਨਾ ਢਮਕਾ, ਐਵੇਂ ਡਰਾਮਾ ਬਾਜੀ ਸਭ। ਕੋਈ ਗਰੀਬੀ ਨਹੀਂ, ਅਸੀਂ ਬਥੇਰੀ ਗਰੀਬੀ ਕੱਟ ਦੇਖੀ ਆ ਬਾਈ। ਠੀਕ ਆ ਨਾ? ਜੇ ਕਰਨਾ ਹੀ ਨਹੀਂ ਹੁਣ ਆ ਕਰਨਾ ਪੈਣਾ। ਲੈ ਵੀ ਬਹਿ ਕੇ ਇੱਥੇ ਬਹਿ ਜਾਓ, ਲਾਈਨ ਬਣਾ ਕੇ ਇੱਥੇ ਬਹਿ ਜਾਓ ਖੁੰਡਾਂ ਜਿਹਾਂ ਤੇ। ਆਹ ਲੈ, ਆਹ ਲੈ ਹੋ ਗਈ ਤਿਆਰ।